ਸਿੰਘ ਬਹੁਤ ਵਧੀਆ ਬੰਦਾ, ਤਿੰਨ ਵਾਰ ਐਮਐਲਏ ਬਣਿਆ ਸਾਡੇ ਹਲਕੇ 'ਚੋਂ। ਐਵੇਂ ਲੋਕ ਜਾਣ ਕੇ ਕਿੰਤੂ ਪਰੰਤੂ ਕਰਦੇ ਆ।
ਕਿ ਮੇਰੀ ਪੂਰੀ ਬਰਾਦਰੀ ਦੀ ਹੀ ਵੋਟ ਸਰਦਾਰ ਮਨਜੀਤ ਸਿੰਘ ਮੀਆਂਵਿੰਡ ਨੂੰ ਜਾਊਗੀ। ਚਲੋ ਉਹਨਾਂ ਦਾ ਇੱਕ ਮੰਨ ਲਓ ਹੱਕ ਬਣਦਾ, ਪਰ ਦੁੱਖ ਦੀ ਗੱਲ ਇਹ ਆ ਵੀ ਇਹਨਾਂ ਨੂੰ ਵਿਰੋਧ ਕਰਨਾ ਚਾਹੀਦਾ ਕਾਂਗਰਸ ਦਾ ਵੀ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਤੇ ਦੇਸ਼ ਦੀ ਵੰਡ ਕਰਾਈ, ਉਹਨਾਂ ਨੂੰ ਕੈਂਸਲ ਕਰਕੇ ਮਾਫੀ ਮੰਗੀ, ਜਦੋਂ ਕਿ ਅੱਜ ਤੱਕ ਮ- ਗਾਂਧੀ ਪਰਿਵਾਰ ਨੇ ਕਿਤੇ ਅਕਾਲ ਤਖਤ ਸਾਹਿਬ ਤੋਂ ਮਾਫੀ ਨਹੀਂ ਮੰਗੀ। ਵੀ ਜੋ ਸਾਡੀ ਪੀੜ੍ਹੀ ਗਰਕ ਹੋ ਗਈ ਆ, ਸਾਡੀਆਂ ਮਾਵਾਂ ਭੈਣਾਂ ਰੋਂਦੀਆਂ ਵਾ ਤੇ ਅੱਗੇ ਅਰਦਾਸ ਕਰਦੀਆਂ ਨੇ ਵੀ ਰੱਬਾ ਪੁੱਤ ਦੇ, ਤੇ ਹੁਣ ਮਾਵਾਂ ਤੇ ਪਿਓ ਅਰਦਾਸ ਕਰਦੇ ਰੱਬਾ ਸਾਨੂੰ ਧੀ ਦੇ।
ਪੰਦਰਾਂ ਸਾਲ ਤੋਂ ਵਿਧਾਇਕ ਬਣਦੇ ਰਹੇ ਨੇ, ਪਿੰਡ ਦਾ ਕਾਫੀ ਵਿਸਾਖ ਵਿਕਾਸ ਹੋਇਆ ਵਾ।
The summer news ਦੇਖ ਰਹੇ ਹੋ ਤੁਸੀਂ, ਤਾਂ ਮੈਂ ਤੁਹਾਡੇ ਨਾਲ ਰਵੀ ਖਹਿਰਾ। ਤਾਂ ਦਾ summer news ਦੇ ਖਾਸ ਪ੍ਰੋਗਰਾਮ ਵੋਟ ਕਿਸ ਨੂੰ ਲੈ ਕੇ ਅੱਜ ਪੁੱਜੇ ਹਾਂ ਪਿੰਡ ਮੀਆਂਵਿੰਡ ਵਿਖੇ। ਲੋਕ ਸਭਾ ਹਲਕਾ ਖਡੂਰ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਇਹ ਜਿਹੜੀ ਸੀਟ ਹੈ ਪੂਰੇ ਪੰਜਾਬ ਦੇ ਵਿੱਚ ਇਸ ਵੇਲੇ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਦੱਸ ਦਈਏ ਕਿ ਇੱਥੇ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ, ਸ਼੍ਰੋਮਣੀ ਅਕਾਲੀ ਦਲ ਵੱਲੋਂ ਵਿਰਸਾ ਸਿੰਘ ਵਲਟੋਹਾ, ਆਮ ਆਦਮੀ ਪਾਰਟੀ ਵੱਲੋਂ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ, ਬੀਜੇਪੀ ਵੱਲੋਂ ਮਨਜੀਤ ਸਿੰਘ ਮੰਨਾ ਅਤੇ ਕਾਂਗਰਸ ਪਾਰਟੀ ਵੱਲੋਂ ਕੁਲਬੀਰ ਸਿੰਘ ਜੀਰਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਤਾਂ ਅਸੀਂ ਵੱਖ-ਵੱਖ ਪਿੰਡਾਂ ਵਿੱਚ ਜਾ ਰਹੇ ਹਾਂ ਤੇ ਲੋਕਾਂ ਨੂੰ ਪੁੱਛ ਰਹੇ ਹਾਂ ਕਿ ਉਹਨਾਂ ਦੀ ਵੋਟ ਇਸ ਵਾਰ ਕਿਸ ਨੂੰ, ਅਤੇ ਮੀਆਂਵਿੰਡ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਨ, ਜਿੱਥੇ ਕਿ ਲੋਕ ਸੱਥ ਵਿੱਚ ਬੈਠੇ ਹੋਏ ਨੇ। ਤਾਂ ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਆਖਿਰ ਉਹ ਕਿਸ ਉਮੀਦਵਾਰ ਨੂੰ ਆਪਣੀ ਵੋਟ ਦਾ ਫਤਵਾ ਦੇਣਗੇ। ਦੱਸ ਦਈਏ ਕਿ ਇਹ ਜਿਹੜੀ ਸੀਟ ਹੈ ਇਸ ਵਾਰ ਪੂਰੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਕਿਉਂਕਿ ਅੰਮ੍ਰਿਤਪਾਲ ਸਿੰਘ ਵੱਲੋਂ ਵੀ ਆਜ਼ਾਦ ਤੌਰ ਤੇ ਇੱਥੇ ਕਾਗਜ਼ ਭਰੇ ਗਏ ਨੇ, ਤਾਂ ਚਰਚਾਵਾਂ ਕਾਫੀ ਛਿੜੀਆਂ ਹੋਈਆਂ ਨੇ ਅੰਮ੍ਰਿਤਪਾਲ ਬਾਰੇ ਵੀ ਇੱਥੋਂ ਲੈ ਕੇ। ਤਾਂ ਸਾਡੇ ਨਾਲ ਇੱਥੇ ਬਾਪੂ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਹਾਂਜੀ ਬਾਪੂ ਜੀ, ਕੀ ਨਾਮ ਹੈ ਤੁਹਾਡਾ, ਤਾਂ ਕੀ ਕਹੋਗੇ ਜਿਹੜੀਆਂ ਇਸ ਵਾਰ ਚੋਣਾਂ ਚੱਲ ਰਹੀਆਂ ਨੇ ਤਾਂ ਤੁਹਾਡੀ ਵੋਟ ਕਿਸ ਨੂੰ ਜਾਏਗੀ?
ਸਾਡੀ ਵੋਟ ਮਨਜੀਤ ਸਿੰਘ ਜਾਊਗੀ। ਸਾਡੇ ਮਨਜੀਤ ਸਿੰਘ ਬਹੁਤ ਵਧੀਆ ਬੰਦਾ, ਤਿੰਨ ਵਾਰ ਐਮਐਲਏ ਬਣਿਆ ਸਾਡੇ ਹਲਕੇ 'ਚੋਂ। ਐਵੇਂ ਲੋਕ ਜਾਣ ਕੇ ਕਿੰਤੂ ਪਰੰਤੂ ਕਰਦੇ ਆ ਵੀ ਸਾਡੇ ਲੀਡਰ ਨਹੀਂ ਬਾੜੇ ਪਏ ਨਹੀਂ ਬਣੇ, ਸਾਡੇ ਬਣੇ ਵੀਹਾਂ ਵੀਹਾਂ ਕਿੱਲਿਆਂ ਦੇ ਪਏ ਬਣਾਏ ਨੇ। ਤਿੰਨ ਵਾਰਾਂ ਜੇ ਚੰਗੇ ਕੰਮ ਕਰੇ ਤਾਂ ਹੀ ਐਮਐਲਏ ਲੋਕਾਂ ਬਣਾਇਆ, ਉੱਦਾਂ ਤਾਂ ਬਣਾਇਆ ਨਹੀਂ ਕਿਸੇ ਨੇ। ਬਹੁਤ ਵਧੀਆ ਸਾਡੇ ਪਿੰਡ ਸਾਰਾ ਉਹਨੂੰ ਸਹਿਯੋਗ ਦੇਊਗਾ ਜੀ।
ਸੋ ਮਨਜੀਤ ਸਿੰਘ ਮੰਨਾ ਨੂੰ, ਭਾਜਪਾ ਦੇ ਉਮੀਦਵਾਰ ਨੂੰ ਬਾਪੂ ਜੀ ਕਹਿ ਰਹੇ ਨੇ ਕਿ ਮੇਰੀ ਵੋਟ ਉਹਨਾਂ ਨੂੰ ਜਾਏਗੀ। ਹਾਲਾਂਕਿ ਦੱਸ ਦਈਏ ਕਿ ਵੱਖ-ਵੱਖ ਪਿੰਡਾਂ ਦੇ ਵਿੱਚ ਭਾਜਪਾ ਉਮੀਦਵਾਰਾਂ ਦਾ ਵਿਰੋਧ ਵੀ ਕੀਤਾ ਜਾ ਰਿਹਾ। ਤਾਂ ਹੋਰ ਵੀ ਇੱਥੇ ਲੋਕ ਮੌਜੂਦ ਨੇ, ਗੱਲਬਾਤ ਕਰਦੇ ਉਹਨਾਂ ਦੇ ਨਾਲ ਵੀ ਕਿ ਮਨਜੀਤ ਸਿੰਘ ਮੰਨਾ ਦਾ ਇਹ ਜੱਦੀ ਪਿੰਡ ਹੈ, ਤਾਂ ਤਿੰਨ ਵਾਰ ਐਮਐਲਏ ਵੀ ਰਹਿ ਚੁੱਕੇ ਤੇ ਨੇ, ਕੀ ਉਹਨਾਂ ਨੇ ਪਿੰਡ ਲਈ ਹੁਣ ਤੱਕ ਭਾਜੀ ਵਿਕਾਸ ਕਰਾਏ ਇਸ ਤੋਂ ਪਹਿਲਾਂ ਜਦੋਂ ਐਮਐਲਏ ਰਹਿ ਚੁੱਕੇ ਸਨ?
ਹਾਂਜੀ, ਬਹੁਤ ਵਿਕਾਸ ਕਰਾਇਆ ਜੀ ਇੱਥੇ, ਮਤਲਬ ਕਿ ਸਾਰੇ ਸੜਕਾਂ ਵੀ ਉਹਨਾਂ ਬਣਾਈਆਂ ਹੈ, ਮਤਲਬ ਪ- ਮਤਲਬ ਅ, ਬਹੁਤ ਜ਼ਿਆਦਾ ਕੰਮ ਵਿਕਾਸ ਕੀਤਾ ਨਾ ਪਿੰਡ ਦਾ ਜੀ।
ਸੋ ਲੋਕਾਂ ਦਾ ਕਹਿਣਾ ਹੈ ਕਿ ਮਨਜੀਤ ਸਿੰਘ ਮੰਨਾ ਭਾਜਪਾ ਉਮੀਦਵਾਰ ਵੱਲੋਂ ਕੰਮ ਕਰਵਾਏ ਗਏ ਨੇ, ਤਾਂ ਸਾਡੀ ਵੋਟ ਇਸ ਵਾਰ ਉਹਨਾਂ ਨੂੰ ਜਾਏਗੀ। ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ? ਤਾਂ ਇਸ ਵਾਰ ਚਰਚਾਵਾਂ ਨੇ ਇਸ ਸੀਟ ਦੀਆਂ, ਕਿਉਂਕਿ ਵੱਡੀ ਟੱਕਰ ਦੱਸੀ ਜਾ ਰਹੀ ਹੈ ਪੂਰੇ ਪੰਜਾਬ ਦੇ ਵਿੱਚ, ਤਾਂ ਤੁਹਾਡੀ ਵੋਟ ਕਿਸ ਨੂੰ?
ਮੇਰਾ ਨਾਂ ਜੀ ਸੂਬੇਦਾਰ ਗੁਲਜ਼ਾਰ ਸਿੰਘ। ਸਾਡੀਆਂ ਇਹ ਮੇਰੀ ਕੀ ਮੇਰੀ ਪੂਰੀ ਬਰਾਦਰੀ ਦੀ ਹੀ ਵੋਟ ਸਰਦਾਰ ਮਨਜੀਤ ਸਿੰਘ ਮੀਆਂਵਿੰਡ ਨੂੰ ਜਾਊਗੀ, ਕਿਉਂਕਿ ਪੰਦਰਾਂ ਸਾਲ ਇਹ ਐਮ ਐਲ ਏ ਰਹੇ ਆ, ਰਾਜ ਮੰਤਰੀ ਰਹੇ ਆ। ਇਹਨਾਂ 'ਤੇ ਬੇਦਾਗ, ਮਿਹਨਤੀ, ਹਰ ਵਰਗ ਦੇ ਨਾਲ ਪਿਆਰ ਕਰਨ ਵਾਲੇ ਆਦਮੀ ਆ। ਇਸ ਕਰਕੇ ਲੋਕਾਂ ਨੇ ਐਤਕੀ ਮਨ ਬਣਾ ਲਿਆ ਵਾ ਕਿ ਅਸੀਂ ਵੋਟ ਜੋ ਹੈ ਮਨਜੀਤ ਸਿੰਘ ਮੀਆਂਵਿੰਡ ਨੂੰ ਸਾਹਿਬ ਨੂੰ ਪਾਉਣੀ ਆ ਅਤੇ ਇੱਥੇ ਭਾਰ ਜੋ ਭਾਰਤੀ ਜਨਤਾ ਪਾਰਟੀ ਦਾ ਕੈਂਡੀਡੇਟ ਆ ਉਹਨੂੰ ਕਾਮਯਾਬ ਕਰਨਾ।
ਦੇਖਿਆ ਜਾਵੇ ਤਾਂ ਤੁਸੀਂ ਕਹਿ ਰਹੇ ਹੋ ਕਿ ਵੋਟ ਮਨਜੀਤ ਸਿੰਘ ਮੰਨਾ ਨੂੰ, ਕਿਤੇ ਨਾ ਕਿਤੇ ਵਿਰੋਧ ਦਾ ਸਾਹਮਣਾ ਪਿੰਡਾਂ ਵਿੱਚ ਭਾਜਪਾ ਦੇ ਉਮੀਦਵਾਰਾਂ ਨੂੰ ਕਰਨਾ ਪੈ ਰਿਹਾ, ਤਾਂ ਕੀ ਕਹਿਣਾ ਚਾਹੋਗੇ?
ਵੇਖੋ ਜੀ, ਵਿਰੋਧ ਕਰ ਰਹੇ ਆ, ਚਲੋ ਉਹਨਾਂ ਦਾ ਇੱਕ ਮੰਨ ਲਓ ਹੱਕ ਬਣਦਾ, ਪਰ ਦੁੱਖ ਦੀ ਗੱਲ ਇਹ ਆ ਵੀ ਇਹਨਾਂ ਨੂੰ ਵਿਰੋਧ ਕਰਨਾ ਚਾਹੀਦਾ ਕਾਂਗਰਸ ਦਾ ਵੀ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਤੇ ਦੇਸ਼ ਦੀ ਵੰਡ ਕਰਾਈ। ਉਸ ਤੋਂ ਬਾਅਦ ਉੱਨੀ ਸੌ ਚੁਰਾਸੀ ਵਿੱਚ ਸਾਡੇ ਦਿਲ 'ਤੇ ਜੋ ਸਾਡਾ ਵਾਹਿਗੁਰੂ ਆ ਉਹਨਾਂ ਦੇ ਅਕਾਲ ਤਖਤ ਸਾਹਿਬ ਨੂੰ ਇਹਨਾਂ ਢਾਹ ਕੇ ਢੇਰੀ ਕਰਤਾ। ਫਿਰ ਉੱਨੀ ਸੌ ਚੁਰਾਸੀ ਵਿੱਚ ਹੀ ਇਹਨਾਂ ਨੇ ਦਿੱਲੀ ਵਿੱਚ ਸਾਡੇ ਬੱਚਿਆਂ ਦੇ, ਸਾਡੇ ਸਿੱਖਾਂ ਦੇ ਗਲਾਂ 'ਚ ਟਾਇਰ ਪਾ ਕੇ ਸਾਡੇ ਸਾਡੀਆਂ ਧੀਆਂ ਭੈਣਾਂ ਦੀ ਬੇਇੱਜ਼ਤੀ ਕੀਤੀ। ਅਤੇ ਦੱਸੋ ਵੀ ਅਜੇ ਤੱਕ ਭਾਰਤੀ ਜਨਤਾ ਪਾਰਟੀ ਨੇ ਕਿ ਸਿੱਖ ਦੀ ਪੱਗ ਨੂੰ ਹੱਥ ਨਹੀਂ ਪਾਇਆ, ਪਰ ਇਹਨਾਂ ਨੇ ਸਾਨੂੰ ਜਲੀਲ ਕੀਤਾ। ਮੈਂ ਇਹ ਆਪਣੇ ਵੀਰਾਂ ਨੂੰ ਸੋਚ ਕਹਿਣਾ ਵੀ ਵਿਰੋਧ ਕਰਨਾ ਤਾਂ ਫਿਰ ਉਹਨਾਂ ਦਾ ਵੀ ਕਰੋ, ਸਿਰਫ ਇੱਕ ਭਾਰਤੀ ਜਨਤਾ ਪਾਰਟੀ ਦਾ ਕਿਉਂ ਵਿਰੋਧ ਕਰਨਾ ਵਾ, ਜੋ ਕਿ ਉਹਨਾਂ ਨੇ ਮੋਦੀ ਜੀ ਨੇ ਜੇ ਕਾਨੂੰਨ ਲਿਆਂਦੇ ਸੀ ਉਹਨਾਂ ਨੂੰ ਕੈਂਸਲ ਕਰਕੇ ਮਾਫੀ ਮੰਗੀ, ਜਦੋਂ ਕਿ ਅੱਜ ਤੱਕ ਮ- ਗਾਂਧੀ ਪਰਿਵਾਰ ਨੇ ਕਿਤੇ ਅਕਾਲ ਤਖਤ ਸਾਹਿਬ ਤੋਂ ਮਾਫੀ ਨਹੀਂ ਮੰਗੀ। ਨੰਬਰ ਦੋ ਆ ਵੀਰ ਰਹੀ ਅਕਾਲੀ ਦਲ ਦੀ ਗੱਲ। ਅਕਾਲੀ ਦਲ ਦੇ ਵਿੱਚ ਪਹਿਲਾਂ ਪਿੰਡਾਂ ਦੇ ਵਿੱਚ ਸ਼- ਸ਼ਰਾਬ ਦਾ ਹੁੰਦਾ ਸੀ ਆਪਣਾ, ਕ- ਲੋਕ ਅਗਲੇ ਪੈਗ ਲਾ ਲੈਂਦੇ ਸੀ, ਜਾਂ ਕੋਈ ਪੰਜਾਂ ਸੱਤਾਂ ਬੰ- ਪਿੰਡਾਂ ਦੇ ਵਿੱਚ ਕੋਈ ਅਮਲੀ ਹੁੰਦਾ ਸੀ ਜਿਹਨੂੰ ਇੱਕ ਅਫੀਮ ਖਾਂਦਾ ਹੁੰਦਾ ਸੀ। ਅਕਾਲੀ ਸਰਕਾਰ ਨੇ ਉਹ ਨਸ਼ੇ ਪੰਜਾਬ ਦੇ ਵਿੱਚ ਵਾੜ ਦਿੱਤੇ ਆ ਵੀ ਜੋ ਸਾਡੀ ਪੀੜ੍ਹੀ ਗਰਕ ਹੋ ਗਈ ਆ। ਸਾਡੀਆਂ ਮਾਵਾਂ ਭੈਣਾਂ ਰੋਂਦੀਆਂ ਵਾ ਅਤੇ ਅੱਗੇ ਅਰਦਾਸ ਕਰਦੇ ਹੁੰਦੇ ਵੀ ਰੱਬਾ ਪੁੱਤ ਦੇ, ਅਤੇ ਹੁਣ ਮਾਵਾਂ ਤੇ ਪਿਓ ਅਰਦਾਸ ਕਰਦੇ ਰੱਬਾ ਸਾਨੂੰ ਧੀ ਦੇ। ਇਹ ਇਹਨਾਂ ਕਹਿੰਦੇ ਮੈਂ ਨਾ ਵੀ ਉਹਨਾਂ ਦਾ ਵਿਰੋਧ ਵੀ ਕਰਨਾ ਚਾਹੀਦਾ, ਕਿਉਂ ਉਹਨਾਂ ਦੀ ਸਰਕਾਰ ਦੇ ਵਿੱਚ ਚੌਦਾਂ ਪੰਦਰਾਂ 'ਚ ਉਹ ਜਿਹੜਾ ਗੁੰਡਾ ਰਾਮ ਰਹੀਮ ਗਰੀਮ ਜਿਹੜਾ ਉਹ ਇੱਕ ਬਣਿਆ ਵਾ ਡੇਰੇ ਦਾ ਮਾਲਕ, ਉਹਨਾਂ ਨੇ ਲਲਕਾਰ ਕੇ ਚੈਲੰਜ ਕਰਕੇ ਸਾਡੇ ਗੁਰੂ ਸਾਹਿਬ ਦੀ ਬੇਇੱਜ਼ਤੀ ਕੀਤੀ। ਫਿਰ ਨੱਥਿਆਂ 'ਤੇ ਗੋਲੀ ਚਲਾਈ ਇਹਨਾਂ ਨੇ ਬਰਗਾੜੀ 'ਚ, ਉੱਥੇ ਇਹਨਾਂ ਦੋ ਤਿੰਨ ਸਿੰਘ ਮਾਰਤੇ। ਫਿਰ ਇਹਨਾਂ ਦੇ ਵਿਰੋਧ ਕਰਨਾ ਚਾਹੀਦਾ। ਜੇ ਆਪਾਂ ਹੁਣ ਇਹ ਝਾੜੂ ਵੱਲ ਜਾਈਏ ਤੇ ਉਹ ਜਿਹੜਾ ਜੇ ਥੋੜ੍ਹਾ ਬਹੁਤਾ ਸੀ ਪਹਿਲਾਂ ਤੇ, ਪਰ ਇਹਨਾਂ ਨੇ ਉਹਨੂੰ ਹੋਰ ਪਾਣੀ ਪਾ ਕੇ ਨਸ਼ਾ, ਗੁੰਡਾਗਰਦੀ, ਗੈਂਗਸਟਰ, ਮਤਲਬ ਕਹਿਣ ਦਾ ਭਾਵ ਵੀ ਅੱਜ ਕੋਈ ਵੀ ਕਿਤੇ ਬੱਚੇ ਨੂੰ ਆਪਾਂ ਬਾਹਰ ਸ਼ਹਿਰ ਭੇਜਦੇ ਹਾਂ ਅਤੇ ਜਿੰਨਾ ਚਿਰ ਉਹ ਘਰ ਨਹੀਂ ਆਉਂਦਾ ਅਤੇ ਸਾਡਾ ਉਹਦੇ ਫੋਨ 'ਤੇ ਕੰਟੈਕਟ ਰੱਖੀਦਾ ਵੀ ਪਤਾ ਨਹੀਂ ਕੀ ਹੋ ਜਾਣਾ ਵਾ। ਇਹ ਜੋ ਪਹਿਲਾਂ ਇੱਕ ਮਿਸਾਲ ਦਿੰਦੇ ਹੁੰਦੇ ਸਾਡੇ ਵਡੇਰੇ ਵੀ ਇਹ ਸਾਲਾ ਯੂਪੀ ਨਹੀਂ ਗਾ, ਪੰਜਾਬ ਆ।
ਪਰ ਇਹ ਜੋ ਹੁਣ ਅਸੀਂ ਸੁਣਦੇ ਹਾਂ ਵੀ ਯੂਪੀ ਇੱਕ ਸਵਰਗ ਬਣਿਆ ਵਾ ਤੇ ਇਹ ਜੋ ਪੰਜਾਬ ਹੈ, ਇਹ ਯੂਪੀ ਦਾ ਵੀ ਨੰਬਰ ਕੱਟ ਗਿਆ। ਫਿਰ ਨਾ ਝੂਠ ਮਾਰੇ, ਹਜ਼ਾਰ ਹਜ਼ਾਰ ਰੁਪਈਆ ਬੀਬੀਆਂ ਨੂੰ ਦੇਵਾਂਗੇ, ਨਸ਼ਾ ਮੁਕਤ ਕਰਾਂਗੇ, ਰਿਸ਼ਵਤਖੋਰੀ ਖਤਮ ਕਰਾਂਗੇ। ਤੋ ਰਿਸ਼ਵਤਖੋਰੀ ਤੇ ਸਾਡਾ ਵੱਡਾ ਵੀਰ ਕੇਜਰੀਵਾਲ ਜੇਲ੍ਹ 'ਚ ਪਿਆ ਵਾ, ਹੁਣ ਜ਼ਮਾਨਤ ਆ। ਇਹਨਾਂ ਦਾ ਵੀ ਵਿਰੋਧ ਕਰੋ, ਅਸੀਂ ਤਾਂ ਨਹੀਂ ਜੇ ਵਿਰੋਧ ਕਰਨਾ ਫਿਰ ਇਹਨਾਂ ਦਾ ਵਿਰੋਧ ਕਰੋ ਵੀ ਸਿਰਫ ਇੱਕ ਭਾਰਤੀ ਜਨਤਾ ਪਾਰਟੀ ਜਾਂ ਐਸੀ ਪਰਿਵਾਰ ਦਾ ਬੰਦਾ ਵਾ ਤੇ ਉਹਦਾ ਤੁਸੀਂ ਵਿਰੋਧ ਕਰ ਰਹੇ ਜੋ। ਮੈਂ ਤੇ ਇਸ ਕਰਕੇ ਆਪਣੇ ਭਰਾ ਨੂੰ ਬੇਨਤੀ ਕਰਦਾ ਵਾਂ, ਵੇਖੋ ਤੁਹਾਡਾ ਸਾਡਾ ਰਿਸ਼ਤਾ ਸਾਡੇ ਬਜ਼ੁਰਗਾਂ ਦੇ ਹੁੰਦੇ ਵੀ ਨੌ ਮਾਸ ਦਾ ਵਾ, ਤੇ ਇਹਨੂੰ ਮੇਰੇ ਵੀਰ ਬਣ ਕੇ ਇਹ 'ਚ ਤਰੇੜ ਨਾ ਪਾਓ। ਵਿਰੋਧ ਕਰਨਾ ਤੇ ਸਾਰੀਆਂ ਪਾਰਟੀਆਂ ਦਾ ਕਰੋ, ਨਹੀਂ ਤੇ ਜਿੱਥੇ ਕਿਸੇ ਦਾ ਰੂਹ ਕਰਦਾ ਵੋਟ ਪਾਓ, ਪਰ ਕਿਸੇ ਦਾ ਕਿਸੇ ਨੂੰ ਪ੍ਰਚਾਰ ਕਰਨ ਲੱਗਿਆਂ ਨੂੰ ਜਾਂ ਕਦੇ ਸਾਡਾ ਕੋਈ ਉਮੀਦਵਾਰ ਜਾਂਦਾ ਤੇ ਉਹਦਾ ਵਿਰੋਧ ਕਰਦੇ ਆ। ਇਹ ਕਰਕੇ ਮੈਂ ਭਰਾਵਾਂ ਨੂੰ ਬੇਨਤੀ ਕਰਦਾ ਵੀ ਨਹੀਂ ਕਰਨਾ ਚਾਹੀਦਾ। ਜੋ ਵੀ ਗੱਲਬਾਤ ਉਹ ਬਹਿ ਕੇ ਕਰਨੀ ਚਾਹੀਦੀ ਆ। ਤੇ ਇਹ ਅਜੇ ਤੱਕ ਮੰਨ ਲਓ ਸਾਡੀ ਇਹ ਸਿੱਖ ਕੌਮ ਦੇ ਉੱਤੇ ਹੱਥ ਪਾਇਆ, ਕਾਂਗਰਸ ਨੇ ਪਾਇਆ, ਅਕਾਲੀਆਂ ਨੇ ਪਾਇਆ ਤੇ ਆਪ ਨੇ ਪਾ ਲਿਆ, ਪਰ ਅਜੇ ਤੱਕ ਸਾਡੀ ਪੱਗ ਨੂੰ ਬੀਜੇਪੀ ਨੇ ਹੱਥ ਨਹੀਂ ਲਾਇਆ।
ਸੋ ਮੀਆਂਵਿੰਡ ਵਾਸੀ ਨੇ ਜਿਹੜੇ ਕਹਿ ਰਹੇ ਨੇ ਕਿ ਸਾਡੀ ਵੋਟ ਮਨਜੀਤ ਸਿੰਘ ਮੰਨਾ ਨੂੰ ਜਾਏਗੀ। ਸੋ ਵੱਡੀ ਗਿਣਤੀ ਵਿੱਚ ਇੱਥੇ ਸੱਥ ਵਿੱਚ ਲੋਕ ਬੈਠੇ ਨੇ, ਹੋਰਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ, ਭਾਈ ਅੰਮ੍ਰਿਤਪਾਲ ਸਿੰਘ ਵੀ ਚੋਣ ਮੈਦਾਨ 'ਚ ਉਤਰੇ ਨੇ, ਤਾਂ ਕੀ ਕਹਿਣਾ ਚਾਹੋਗੇ, ਤੁਹਾਡੀ ਵੋਟ ਕਿਸ ਨੂੰ?
ਇਸ ਤਰ੍ਹਾਂ ਜੀ ਸਾਡੀ ਵੋਟ ਤਾਂ ਅੱਗੇ ਵੀ ਮਨਜੀਤ ਸਿੰਘ ਨੂੰ ਜਾਂਦੀ ਹੈ। ਸਾਡਾ ਐਸਸੀ ਪਰਿਵਾਰ ਸਾਰਾ ਮਨਜੀਤ ਸਿੰਘ ਦੇ ਨਾਲ ਚਟਾਨ ਵਾਂਗ ਖੜ੍ਹਾ ਵਾ। ਅਸੀਂ ਜੀ ਪੰਦਰਾਂ ਸਾਲ ਤੋਂ ਵਿਧਾਇਕ ਬਣਦੇ ਰਹੇ ਨੇ, ਪਿੰਡ ਦਾ ਕਾਫੀ ਵਿਸਾਖ ਵਿਕਾਸ ਹੋਇਆ ਵਾ। ਆਹ ਮੀਆਂ ਦਾ ਆਹ ਵੇਖੋ ਜੀ, ਸਾਰੇ ਆ ਜੋ ਬਣੇ, ਇਹ ਮਨਜੀਤ ਸਿੰਘ ਮੰਨਣ ਨੇ ਬਣਾਏ ਆ। ਜੋ ਗਲੀਆਂ 'ਚ ਟਾਈਲਾਂ ਲੱਗੀਆਂ, ਘਰ ਦੇ ਬੂਹੇ ਤੋਂ ਲਾ ਕੇ ਪਿੰਡ ਦੇ ਅੱਡੇ ਤੱਕ, ਅਜੇ ਤੱਕ ਪੈਰ ਨਹੀਂ ਲਿਬੜਦਾ, ਇਹਨਾਂ ਵਿਕਾਸ ਕਰਾਇਆ ਵਾ। ਤੇ ਜੋ ਨੀਲੇ ਕਾਰਡ ਆ ਸਾਰੇ ਉਹ ਮਨਜੀਤ ਸਿੰਘ ਮੰਨਾ ਨੇ ਬਣਾਏ ਆ। ਕੋਈ ਪਿੰਡ ਦਾ ਕੰਮ ਨਹੀਂ ਰਹਿਣ ਦਿੱਤਾ, ਕੋਈ ਇਹੋ ਜਿਹਾ ਕੰਮ ਨਹੀਂ ਹੋਊਗਾ। ਬੱਤੀ ਵੀ ਬਿਲਕੁਲ ਅਰਬਨ ਕਰਾਈ ਸਾਰੇ ਪਿੰਡ ਦੀ, ਜੋ ਮਕਾਨ ਕਾਫੀ ਬਣਾਏ ਆ। ਤੇ ਅਸੀਂ ਸਾਰਾ ਪਿੰਡ, ਸਾਰਾ ਨਗਰ ਮੀਆਂ ਜੌਧਪੁਰ ਅਸੀਂ ਮਨਜੀਤ ਸਿੰਘ ਮੰਨਾ ਦੇ ਨਾਲ ਆ ਜੀ।
ਸੋ ਦੱਸ ਦਈਏ ਕਿ ਮਨਜੀਤ ਸਿੰਘ ਮੰਨਾ ਇੱਕ ਦਲਿਤ ਭਾਈਚਾਰੇ ਤੋਂ ਉੱਠੇ ਨੇ, ਜਿਨ੍ਹਾਂ ਨੂੰ ਭਾਜਪਾ ਵੱਲੋਂ ਪਹਿਲੀ ਵਾਰ ਇੱਥੇ ਉਮੀਦਵਾਰ ਐਲਾਨਿਆ ਗਿਆ। ਤਾਂ ਹੋਰ ਵੀ ਲੋਕ ਮੌਜੂਦ ਨੇ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਹਾਂਜੀ ਬਾਈ ਜੀ, ਕੀ ਨਾਮ ਹੈ, ਕਿਹੜਾ ਪਿੰਡ ਹੈ, ਤੁਹਾਡੀ ਵੋਟ ਕਿਸ ਨੂੰ ਜਾਏਗੀ?
ਪਿੰਡ ਮੇਰਾ ਮੀਆਂਵਿੰਡ ਹੈ ਜੀ, ਸੁਲੱਖਣ ਸਿੰਘ ਮੇਰਾ ਨਾਮ ਆ। ਅੱਜ ਜਿਹੜੇ ਬੇਬੁਨਿਆਦ ਜਿਹੜੇ ਐਮਐਲਏ ਦੇ ਐਲੀਗੇਸ਼ਨ ਲੱਗਾ ਵਾ ਨਾ, ਇਹਨਾਂ ਦੀ ਪਿੰਡ ਦੀ ਵੋਟ ਉਹਨਾਂ ਦੇ ਨਾਲ ਬੰਦੇ ਨਹੀਂ ਹੈਗੇ ਵੀ। ਤੁਸੀਂ ਪਿੰਡ ਦਾ ਰਿਕਾਰਡ ਕਢਾ ਕੇ ਦੇਖ ਸਕਦੇ ਆ। ਫਸਟ ਟਾਈਮ ਜਦੋਂ ਐਮਐਲਏ ਇਲੈਕਸ਼ਨ ਲੜੇ ਆ ਨਾ, ਤੇਰਾਂ ਚੌਦਾਂ ਸੌ ਵੋਟ ਤੇ ਉਹ ਜਿੱਤੇ ਸਾਡੇ ਪਿੰਡ ਦੇ ਵਿੱਚੋਂ। ਦੂਜੀ ਵਾਰ ਇਲੈਕਸ਼ਨ ਲੜੇ ਆ, ਫਿਰ ਤੇਰਾਂ ਚੌਦਾਂ ਸੌ ਵੋਟ ਤੇ ਜਿੱਤੇ ਆ ਪਿੰਡ ਮੀਆਂਵਿੰਡ ਦੇ ਵਿੱਚੋਂ। ਤੀਜੀ ਵਾਰ ਇਲੈਕਸ਼ਨ ਲੜੇ ਆ, ਫਿਰ ਉਹ ਫਿਰ ਚੌਦਾਂ ਪੰਦਰਾਂ ਸੌ ਵੋਟ ਤੇ ਜਿੱਤੇ ਆ। ਇਹ ਮੂੰਹ ਜ਼ਬਾਨੀ ਗੱਲਾਂ ਨਹੀਂ ਹੈ ਜੀ, ਇਹ ਰਿਕਾਰਡ ਦੇਖ ਸਕਦੇ ਹੋ ਤੁਸੀਂ ਇਹਦੇ ਵਿੱਚ। ਤੇ ਜਿਹੜੀ ਵਿਕਾਸ ਦੀ ਗੱਲ ਕਰ ਲਓ, ਦੋ ਸਾਨੂੰ ਬੈਂਕਾਂ ਲਿਆ ਕੇ ਦਿੱਤੀਆਂ ਐਮਐਲਏ ਸਾਹਿਬ ਨੇ ਪਿੰਡ ਦੇ ਵਿੱਚ। ਜੇ ਗਰਾਊਂਡ ਦੀ ਗੱਲ ਕਰ ਲਓ, ਸਾਢੇ ਤਿੰਨ ਕਿੱਲੇ ਐਮਐਲਏ ਸਾਹਿਬ ਨੇ ਸਾਨੂੰ ਗ- ਲੈ ਕੇ ਦਿੱਤੇ ਆ। ਉਹਦੇ ਵਿੱਚ ਅਕਾਲੀ ਵੀ ਖੇਡ ਬੱਚੇ ਵੀ ਖੇਡਦੇ ਉੱਥੇ, ਕਾਂਗਰਸ ਦੇ ਬੱਚੇ ਵੀ ਖੇਡਦੇ ਆ। ਉਹਨਾਂ ਦੇ ਦਿਲ ਦੇ ਵਿੱਚ ਇਹੋ ਜਿਹੀ ਕੋਈ ਵਿਰੋਧਤਾ ਨਹੀਂ ਹੈਗੀ। ਉਹਨਾਂ ਦਾ ਮੁਕਾਬਲਾ ਤੇ ਕੀ ਕਰਨਾ, ਉਹਦੀ ਰੀਸ ਵੀ ਨਹੀਂ ਕਰ ਸਕਦਾ ਕੋਈ। ਸਾਡੀ ਵੋਟ ਜਿਹੜੀ ਆ ਸਰਦਾਰ ਮਨਜੀਤ ਸਿੰਘ ਮੰਨੇ ਦੇ ਨਾਲ ਹੈ।
ਸੋ ਇਹ ਸਨ ਮੀਆਂਵਿੰਡ ਵਾਸੀ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਸਾਡੀ ਵੋਟ ਮਨਜੀਤ ਸਿੰਘ ਮੰਨਾ ਭਾਜਪਾ ਉਮੀਦਵਾਰ ਨੂੰ ਜਾਏਗੀ। ਦੱਸ ਦਈਏ ਕਿ ਇੱਥੇ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਚੋਣ ਮੈਦਾਨ ਵਿੱਚ ਉਤਰੇ ਨੇ, ਤਾਂ ਆਪੋ ਆਪਣੀ ਜਿੱਥੇ ਜਿੱਤ ਦਾ ਦਾਅਵਾ ਕਰ ਰਹੇ ਨੇ। ਹੁਣ ਦੇਖਣਾ ਹੋਵੇਗਾ ਕਿ ਜਨਤਾ ਇਸ ਵਾਰ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਕਿਸ ਉਮੀਦਵਾਰ ਨੂੰ ਫਤਵਾ ਦੇਵੇਗੀ। ਕੈਮਰਾਮੈਨ ਬਲਜੀਤ ਨਾਲ ਰਵੀ ਖਹਿਰਾ, the summer news, Tarn Taran.